ਇਨਕਲਾਬ, ਭਾਰਤ ਮਾਤਾ ਕੀ, ਵੰਦੇ ਵੰਦੇ, ਬੋਲੇ ਸੋ ਨਿਹਾਲ। ਅੱਜ ਜਲੰਧਰ ਦੇ ਇਨਕਲਾਬੀ ਲੋਕਾਂ ਨੂੰ ਮਿਲ ਕੇ, ਉਹਨਾਂ ਦਾ ਜੋਸ਼ ਦੇਖ ਕੇ ਮਨ ਨੂੰ ਬਹੁਤ ਸਕੂਨ ਮਿਲਿਆ
ਹੈਲੋ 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 ਹੈਲੋ
ਕਿ ਜਲੰਧਰ ਵਾਲਿਆਂ ਨੇ ਇਹ ਫੈਸਲਾ ਕਰ ਲਿਆ ਸੀ ਪਿਛਲੇ ਸਾਲ ਹੀ ਕਿ ਅਸੀਂ ਹੁਣ ਇੱਕ ਨਵੀਂ ਕਹਾਣੀ ਲਿਖੀ ਹੈ, ਅਸੀਂ ਉਸੇ ਕਹਾਣੀ ਨੂੰ ਅੱਗੇ ਵਧਾਵਾਂਗੇ।
ਹੈਲੋ ਹੈਲੋ ਨਹੀਂ ਚੱਲਦਾ।
ਹਾਂ, ਸਵਾ ਕੁ ਸਾਲ ਪਹਿਲਾਂ ਮੈਂ ਇਸੇ ਰੂਟ ਤੇ ਆਇਆ ਸੀ, ਪਰ ਕੀ ਪਤਾ ਹੁਣ ਬੰਦੇ ਦੇ ਦਿਲ 'ਚ ਕੀ ਹੋਵੇ, ਪਰ ਤੁਸੀਂ ਜੋ ਪਿਆਰ ਅੱਜ ਦਿੱਤਾ, ਮੈਨੂੰ ਹੁਣ ਇਸ ਗੱਲ ਦੀ ਤਸੱਲੀ ਹੋ ਗਈ ਤੇ ਉਸ ਬੰਦੇ ਨੂੰ ਵੀ ਤਸੱਲੀ ਹੋ ਗਈ ਹੋਣੀ ਕਿ ਭਾਈ ਸਾਧ ਦੀ ਧੂਰੀ ਤੇ ਇਕੱਠ ਹੁੰਦਾ ਹੈ।
ਯਾਰ ਨਹੀਂ ਚੱਲਦਾ, ਆਪਣਾ ਇਹ ਪਿੱਛੇ अरे ये माइक नहीं तो रोड वाले पे स्विफ्ट करो यार, मैं बोल रहा हूँ।
ਸੋ ਜਿਹੜੇ ਤੁਹਾਡਾ ਪਿਆਰ, ਜਿਹੜਾ ਤੁਹਾਡਾ ਸਤਿਕਾਰ, ਤੁਹਾਡੇ ਫਤਵੇ ਦਾ ਨਿਰਾਦਰ ਕਰਦੇ ਆ, ਦੁਬਾਰਾ ਨਹੀਂ ਜਿੱਤਦੇ ਫਿਰ ਉਹ, ਕਿਉਂਕਿ ਜਿੱਥੇ ਖੜੇ ਹੋ ਖੜੇ ਰਹੋ ਯਾਰ। ਲੋਕਾਂ ਨੇ ਪਿਆਰ ਦਿੱਤਾ, ਇਸ ਤੋਂ ਬਾਅਦ ਹੋਰ ਕੀ ਹੋ ਸਕਦਾ ਹੈ? ਲੋਕਾਂ ਨੇ ਤੁਹਾਨੂੰ ਪਾਰਲੀਮੈਂਟ 'ਚ ਪਹੁੰਚਾਤਾ, ਇਸ ਤੋਂ ਬਾਅਦ ਹੋਰ ਕੀ ਕਰਨਾ ਹੈ? ਪਤਾ ਨਹੀਂ ਕਿਉਂ ਇਸ ਤਰ੍ਹਾਂ ਲੋਕ ਪੰਜਾਬ ਨਾਲ ਜਾਂ ਪੰਜਾਬ ਦੇ ਲੋਕਾਂ ਦੇ ਨਾਲ ਗਦਾਰੀਆਂ ਕਰਦੇ ਨੇ। ਉਹਨਾਂ ਦਾ ਫਲ ਜਿਹੜਾ ਇਸ ਵਾਰ ਇੱਕ ਤਰੀਕ ਨੂੰ ਇੱਕ ਤਰੀਕ ਨੂੰ ਆਪਾਂ ਪਹਿਲੇ ਨੰਬਰ ਤੇ ਆਈਏ ਤੇ ਉਹ ਜਿਹੜੇ ਪੰਜਾਬ ਨਾਲ ਧੋਖਾ ਕਰਕੇ ਪੰਜਵੇਂ ਛੇਵੇਂ ਨੰਬਰ ਤੇ ਆਪਣੇ ਆਪ ਨੂੰ ਭਾਲਦੇ ਫਿਰਦੇ ਹੋਣ। ਤੁਹਾਡੇ ਜੋਸ਼ ਬਹੁਤ ਹੈ। ਮੈਂ ਵੀਹ ਸਕਿੰਟ ਵਾਸਤੇ, ਕਿਉਂਕਿ ਤਿੰਨ ਚਾਰ ਪੀੜ੍ਹੀਆਂ ਦਾ ਗੁੱਸਾ ਲਈ ਫਿਰਦੇ ਹੋ ਤੁਸੀਂ, ਸੱਤਰ ਸਾਲ ਦੀ ਭੜਾਸ ਹੈ ਜਿਹੜੀ ਹਜੇ ਨਿਕਲੀ ਨਹੀਂ। ਸੋ ਜਿਹੜਾ ਤੁਹਾਡਾ ਜੋਸ਼ ਦੇਖ ਕੇ ਮੈਂ ਫੈਸਲਾ ਕੀਤਾ ਵੀਹ ਸਕਿੰਟ ਤੁਹਾਨੂੰ ਮੈਂ ਪਬਲਿਕ ਨੂੰ ਮਾਈਕ ਕਰੂੰਗਾ, ਚਾਹੇ ਚੀਕਾਂ ਮਾਰ ਲਓ, ਚਾਹੇ ਨਾਰੇ ਲਾ ਲਓ, ਚਾਹੇ ਜੋ ਮਰਜ਼ੀ ਕਰ ਲਓ। ਆਪਕਾ ਸਮੇਂ ਸ਼ੁਰੂ ਹੋਤਾ ਹੈ ਅਬ।
Hello hello hello
Brar ਸਾਹਿਬ, Jagbir Brar ji ਖੜੇ ਨੇ, ਜਿਹੜੇ ਇੱਕ ਮਿਹਨਤੀ ਵਰਕਰ ਬਣ ਕੇ ਕੰਮ ਕਰ ਰਹੇ। ਸਾਡੇ ਸਾਰੇ ਜਿਹੜੇ ਇਸ ਜਲੰਧਰ ਦੇ ਇਲਾਕੇ ਦੇ ਲੀਡਰ ਨੇ, ਉਹ ਆਪਣੇ ਆਪ ਨੂੰ ਲੀਡਰ ਨਹੀਂ ਸਮਝਦੇ, ਉਹ ਪਬਲਿਕ ਦੇ ਨੁਮਾਇੰਦੇ ਨੇ। ਉਹ ਤੁਹਾਡੇ ਵਰਗੇ ਨੇ, ਮੈਂ ਵੀ ਤੁਹਾਡੇ ਵਰਗਾ ਹੀ ਹਾਂ। ਮੈਂ ਅੱਜ ਪੱਟੀ ਤੋਂ ਆਇਆ, ਅੱਜ ਮੈਂ ਤੁਹਾਡੇ ਕੋਲੇ ਰੋਡ ਸ਼ੋਅ ਤੇ ਆ। ਕੱਲ ਮੈਂ ਗੁਰਦਾਸਪੁਰ ਸੀ, ਰਾਤ ਨੂੰ ਅੰਮ੍ਰਿਤਸਰ ਰੋਡ ਸ਼ੋਅ ਤੇ ਸੀ। ਕੱਲ ਨੂੰ ਮੈਂ ਕੱਲ ਨੂੰ ਬਾਘੇ ਪੁਰਾਣੇ ਜਾਣਾ, ਫਿਰ ਲੁਧਿਆਣੇ ਜਾਣਾ। ਮਤਲਬ ਮਿਹਨਤ ਪੱਖੋਂ ਕੋਈ ਕਮੀ, ਕਿਉਂਕਿ ਜੋ ਪੰਜਾਬ ਦੇ ਲੋਕਾਂ ਨੇ ਮੈਨੂੰ ਜ਼ਿੰਮੇਵਾਰੀ ਦੇਤੀ, ਮੈਨੂੰ ਇਸ ਗੱਲ ਦਾ ਚਾਅ ਹੈ ਕਿ ਮੈਂ ਇਸ ਜ਼ਿੰਮੇਵਾਰੀ ਨੂੰ ਨਿਭਾਵਾਂ ਲੋਕਾਂ ਦੇ ਹੱਕ 'ਚ। ਮੈਂ ਪਰਮਾਤਮਾ ਅੱਗੇ ਅੱਜ ਦਰਬਾਰ ਸਾਹਿਬ ਜਾ ਕੇ ਆਇਆ, ਦੁਰਗਿਆਣਾ ਮੰਦਿਰ ਜਾ ਕੇ ਆਇਆ, ਰਾਮ ਤੀਰਥ ਜਾ ਕੇ ਆਇਆ, ਇਹੀ ਅਰਦਾਸ ਕੀਤੀ ਹੈ ਕਿ ਪਰਮਾਤਮਾ ਮੈਨੂੰ ਸਮੱਤ ਬਖਸ਼ੀ, ਬਲ ਬਖਸ਼ੀ, ਮੈਥੋਂ ਇਹੋ ਜਿਹੀਆਂ ਫਾਈਲਾਂ ਤੇ ਸਾਈਨ ਕਰਾਵੀਂ ਜਿਹਦੇ ਨਾਲ ਲੋਕਾਂ ਦੇ ਘਰਾਂ ਦੇ ਚੁੱਲ੍ਹੇ ਬਲਣ। ਮੈਥੋਂ ਕਦੇ ਇਹੋ ਜਿਹੀ ਗਲਤੀ ਨਾਲ ਸਾਈਨ ਨਾ ਕਰਾ ਲਈ ਕਿ ਕੋਈ ਚੁੱਲ੍ਹਾ ਬੁੱਝੇ, ਅੱਗ ਬੁੱਝੇ। ਤਰਤਾਲੀ ਹਜ਼ਾਰ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ, ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ। ਬਿਜਲੀ ਦਾ ਬਿੱਲ ਨੱਬੇ ਪਰਸੈਂਟ ਘਰਾਂ ਨੂੰ ਜ਼ੀਰੋ ਆਉਂਦਾ ਹੈ। ਹੁਣ ਆਪਾਂ ਨੇ ਥਰਮਲ ਪਲਾਂਟ ਵੀ ਖਰੀਦ ਲਿਆ ਗੋਇੰਦਵਾਲ ਵਾਲਾ, ਇੰਡਸਟਰੀ ਵਾਲੀ ਬਿਜਲੀ ਵੀ ਹੁਣ ਸਸਤੀ ਕਰੂੰਗਾ। ਤੁਸੀਂ ਦੇਖਿਓ ਸਹੀ ਫਿਰ ਪੰਜਾਬ ਦੇ ਵਿੱਚ ਇੰਡਸਟਰੀ ਜਿਵੇਂ ਆਊਗੀ ਇੱਥੇ। ਪਵਨ ਕੁਮਾਰ ਟੀਨੂ ਜੀ ਇੱਕ ਆਮ ਗਰੀਬ ਘਰ ਚੋਂ ਉੱਠ ਕੇ ਆਏ, ਕਿਸੇ ਹੋਰ ਵਿਚਾਰਧਾਰਾ ਨਾਲ ਪਾਰਟੀ ਨਾਲ ਸੀ, ਪਰ ਮੈਂ ਕਹਿੰਦਾ ਕਿ ਇਹਨਾਂ ਨੇ ਪਾਰਟੀ ਨਹੀਂ ਛੱਡੀ, ਪਾਰਟੀ ਨੇ ਇਹਨਾਂ ਨੂੰ ਛੱਡਤਾ, ਪਾਰਟੀ ਨੇ ਇਹਨਾਂ ਨੂੰ ਛੱਡਤਾ। ਕਿਉਂਕਿ ਜਦੋਂ ਆਉਂਦੀ ਹੈ ਮਿਹਨਤ ਕਰਨ ਦੀ ਵਾਰੀ, ਉਦੋਂ ਤਾਂ ਇਹ ਪਾਰਟੀਆਂ ਕਰਾਉਂਦੀਆਂ ਕੰਮ ਵਲੰਟੀਅਰਾਂ ਤੋਂ, ਵਰਕਰਾਂ ਤੋਂ। ਪੰਜ ਬੱਸਾਂ ਭਰਨੀਆਂ ਹੈ, ਪੰਜਾਹ ਟੈਂਪੂ ਲੈ ਕੇ ਆਉਣੇ ਹੈ, ਵੀਹ ਕਾਰਾਂ ਲੈ ਕੇ ਆਉਣੀਆਂ। ਤੇ ਜਦੋਂ ਆਉਂਦੀ ਹੈ ਕੋਈ ਅਹੁਦਾ ਜ਼ਿੰਮੇਵਾਰੀ ਲੈਣ ਦੀ ਗੱਲ, ਉਦੋਂ ਇਹਨਾਂ ਦੇ ਆਪ ਦੇ ਚਾਚੇ ਭਤੀਜੇ ਸਾਲੇ ਜੀਜੇ, ਉਦੋਂ ਬਾਅਦ ਹੋਰ ਕੁਝ ਹੈ ਹੀ ਨਹੀਂ। ਸੋ ਇਸ ਕਰਕੇ ਇਹ ਆਮ ਲੋਕਾਂ ਦੀ ਪਾਰਟੀ ਹੈ, ਆਮ ਲੋਕ ਇੱਥੇ ਆਏ ਨੇ। ਦੁਕਾਨਦਾਰ ਜਿਸ ਤਰੀਕੇ ਨਾਲ ਦੁਕਾਨਾਂ ਚੋਂ ਬਾਹਰ ਨਿਕਲ ਕੇ ਸਵਾਗਤ ਕਰ ਰਹੇ ਨੇ ਔਰ ਕੋਈ ਕੋਠੇ ਤੋਂ ਫੁੱਲ ਬਰਸਾ ਰਿਹਾ ਹੈ। ਆ ਗੱਡੀ ਦੇਖੋ ਤੁਸੀਂ, ਇਹ ਹਰ ਰੋਜ਼ ਇਹੀ ਹਾਲ ਹੁੰਦਾ ਹੈ। ਮੈਨੂੰ ਰਸਤੇ 'ਚ ਤਿੰਨ ਜਾਂ ਚਾਰ ਪੈਟਰੋਲ ਪੰਪਾਂ ਤੇ ਰੁੱਕ ਕੇ ਫੁੱਲ ਕੱਢ ਕੇ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਹੈ। ਇਹ ਤੋਂ ਵੱਧ ਪਿਆਰ ਮਿਲ ਜੂ ਜੀ? ਹੁਣ ਤਾਂ ਫਿਰ ਰੱਬ ਨੂੰ ਥੱਲੇ ਲਾਉਣ ਵਾਲੀ ਗੱਲ ਹੀ ਹੋਈ ਪਈ ਹੈ। ਫਿਰ ਹੁਣ ਇਹ ਤੋਂ ਵੱਡਾ ਪਿਆਰ ਹੋਰ ਕੀ ਮਿਲੂਗਾ? ਮੈਨੂੰ ਪਵਨ ਕੁਮਾਰ ਟੀਨੂ ਜੀ ਕਹਿੰਦੇ ਜੇ ਕੋਈ ਹੋਰ ਲੀਡਰ ਹੁੰਦਾ ਇਹ ਰਸਤਾ ਦੋ ਮਿੰਟ ਦਾ ਹੀ ਸੀ, ਇਹ ਬਸ ਤੁਹਾਡੇ ਕਰਕੇ ਹੈ ਕਿ ਇਹ ਰਸਤਾ ਅੱਧੇ ਘੰਟੇ ਦਾ ਹੋ ਗਿਆ, ਕਿਉਂਕਿ ਤੁਸੀਂ ਗੱਡੀ ਦੇ ਆਲੇ ਦੁਆਲੇ ਚੱਲਦੇ ਹੋ, ਹੱਥ ਮੈਨੂੰ ਮਿਲਾਉਂਦੇ ਹੋ, ਮੈਨੂੰ ਬਜ਼ੁਰਗ ਆਸ਼ੀਰਵਾਦ ਦਿੰਦੇ ਨੇ। ਮੈਂ ਭੈਣਾਂ ਹੁਣੇ ਹਾਰ ਪਾ ਕੇ ਗਈਆਂ, ਆਸ਼ੀਰਵਾਦ ਦੇ ਕੇ ਗਈਆਂ। ਇੱਕ ਪਾਸੇ ਤਾਂ ਇਹ ਪਿਆਰ ਹੈ ਜਿਹੜਾ ਫੁੱਲਾਂ ਨਾਲ ਗੱਡੀਆਂ ਲੱਦੀਆਂ ਜਾ ਰਹੀਆਂ ਨੇ, ਬਾਪੂ ਆਸ਼ੀਰਵਾਦ ਦਿੰਦੇ ਨੇ, ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ, ਤੇ ਦੂਜੇ ਪਾਸੇ ਉਹ ਬੀਜੇਪੀ ਵਾਲੇ, ਅਕਾਲੀ ਦਲ, ਕਾਂਗਰਸ ਵਾਲੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਕਦੇ। ਸੋ ਆਪਾਂ ਉਹ ਕੰਮ ਨਹੀਂ ਕਰਨਾ। ਆਪਾਂ ਤਾਂ ਪੰਜਾਬ ਨੂੰ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ। ਅਸੀਂ ਲੰਡਨ ਕੈਲੀਫੋਰਨੀਆ ਨਹੀਂ ਬਣਾਉਣਾ, ਅਸੀਂ ਤਾਂ ਆਪਣੇ ਪੰਜਾਬ ਨੂੰ ਪੰਜਾਬ ਬਣਾਉਣਾ, ਜਿੱਥੇ ਦੁਕਾਨਦਾਰ ਖੁਸ਼ ਰਵੇ, ਜਿੱਥੇ ਵਪਾਰੀ ਖੁਸ਼ ਰਵੇ, ਜਿੱਥੇ ਕਿਸਾਨ ਖੁਸ਼ ਹੋਵੇ, ਜਿੱਥੇ ਖੇਤ ਮਜ਼ਦੂਰ ਖੁਸ਼ ਹੋਵੇ, ਜਿੱਥੇ ਆਮ ਲੇਬਰ ਖੁਸ਼ ਰਵੇ, ਉਹਨਾਂ ਦੇ ਘਰੇ ਉਹਨਾਂ ਦੇ ਘਰੇ ਖੁਸ਼ੀਆਂ ਤਰੱਕੀਆਂ ਆਉਣ। ਬੱਚਿਆਂ ਨੂੰ ਪੜ੍ਹਾਵਾਂਗੇ, ਪੜ੍ਹਾ ਕੇ ਨੌਕਰੀਆਂ ਦੇਵਾਂਗੇ, ਹਸਪਤਾਲ ਬਣਾਵਾਂਗੇ, ਬਣਾ ਵੀ ਚੁੱਕੇ ਆ। ਇਹ ਦੋ ਸਾਲ ਦੇ ਕੰਮ ਤੇ ਪਿੱਛੇ ਸੱਤਰ ਸਾਲ ਦੇ ਕੰਮ।
ਮੈਂ ਦੋ ਸਾਲ ਦੇ ਕੰਮ ਲੈ ਕੇ ਆਇਆ, ਸਿਰਫ ਦੋ ਸਾਲ ਦੇ। ਉਹਨਾਂ ਦੇ ਸੱਤਰ ਸਾਲ ਦੇ ਕੰਮ ਉਹ ਗਿਣਾ ਹੀ ਨਹੀਂ ਸਕਦੇ। ਤੁਸੀਂ ਦੇਖਿਆ ਪ੍ਰਧਾਨ ਮੰਤਰੀ ਸਾਹਿਬ, ਸਾਡੇ ਵੀ ਪ੍ਰਧਾਨ ਮੰਤਰੀ ਨੇ, ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਹੁਣ ਪਿਛਲੇ ਦੋ ਦਿਨਾਂ ਤੋਂ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਪਹਿਲੇ ਗੇੜ ਦੇ ਵਿੱਚ, ਉਹਨੂੰ ਪਤਾ ਲੱਗ ਗਿਆ ਕਿ ਲੋਕ ਬਦਲ ਗਏ। ਪਹਿਲੇ ਗੇੜ ਦੀਆਂ ਇੱਕ ਸੌ ਦੋ ਸੀਟਾਂ ਚੋਂ ਸੱਠ ਤੋਂ ਪੈਂਹਠ ਸੀਟਾਂ ਇੰਡੀਆ ਗਠਬੰਧਨ ਨੂੰ ਆ ਰਹੀਆਂ ਨੇ, ਪਤਾ ਲੱਗ ਗਿਆ ਉਹਨਾਂ ਨੂੰ। ਇਹ ਪਤਾ ਲੱਗ ਗਿਆ ਤਾਂ ਉਹਨਾਂ ਨੇ ਟੋਨ ਬਦਲ ਲਈ ਤੇ ਉਹ ਕੀ ਕਰ ਰਿਹਾ? ਨਫ਼ਰਤ ਦੀ ਰਾਜਨੀਤੀ ਕਰ ਰਿਹਾ। ਦਸ ਸਾਲ ਪ੍ਰਧਾਨ ਮੰਤਰੀ ਰਿਹਾ ਹੋਵੇ ਬੰਦਾ ਔਰ ਸਾਹਮਣੇ ਵਿਪਕਸ਼ ਘੱਟ ਵਾਧੀ ਨਜ਼ਰ ਆਵੇ ਜਾਂ ਵਿਪਕਸ਼ ਨੂੰ ਫੜ ਕੇ ਜੇਲ੍ਹ ਅੰਦਰ ਕਰ ਦੋ, ਤੇ ਤੁਹਾਨੂੰ ਕੰਮ ਕਰਨ ਦੀ ਖੁੱਲ੍ਹ ਹੋਵੇ, ਦੇਸ਼ 'ਚ ਜੋ ਮਰਜ਼ੀ ਕੰਮ ਕਰਨਾ ਹੈ, ਤੇ ਦਸ ਸਾਲਾਂ ਬਾਅਦ ਵੀ ਤੁਸੀਂ ਮੰਗਲ ਸੂਤਰ ਦੇ ਨਾਂ ਤੇ ਵੋਟਾਂ ਮੰਗੋਗੇ, ਇਹ ਸ਼ਰਮ ਦੀ ਗੱਲ ਹੈ, ਇਹ ਗਲਤ ਗੱਲ ਹੈ। ਕੰਮ ਗਿਣਾਓ ਨਾ ਆਪਣੇ, ਹਸਪਤਾਲ ਦੱਸ ਦਿਓ ਕਿੰਨੇ ਬਣਾਏ, ਨੌਕਰੀਆਂ ਦੱਸ ਦਿਓ, ਦੋ ਕਰੋੜ ਨੌਕਰੀਆਂ ਹਰ ਸਾਲ ਕਹਿੰਦੇ ਸੀ, ਪੰਦਰਾਂ ਪੰਦਰਾਂ ਲੱਖ ਰੁਪਏ ਆ ਗਿਆ ਖਾਤੇ 'ਚ, ਕਿਹੜੀਆਂ ਗਰੰਟੀਆਂ ਦਿੰਦੇ ਫਿਰਦੇ ਆ ਇਹ? ਸੋ ਇਸ ਕਰਕੇ ਆਪਾਂ ਦੇਸ਼ ਨੂੰ ਬਚਾਉਣਾ ਹੈ, ਭੀਮ ਰਾਓ ਅੰਬੇਦਕਰ ਜੀ ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਬਚਾਉਣਾ ਹੈ। ਇਹ ਕਹੀ ਜਾਂਦੇ ਆ ਬਾਰ-ਬਾਰ, ਇੱਕ ਵਾਰੀ ਸਾਨੂੰ ਪੌਣੇ ਚਾਰ ਸੌ ਸੀਟਾਂ ਦੇ ਦਿਓ, ਅਸੀਂ ਸੰਵਿਧਾਨ ਬਦਲ ਦਿਆਂਗੇ। ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਬਦਲ ਦੇਣਗੇ, ਉਹ ਤੋਂ ਬਾਅਦ ਇਹ ਵੋਟਾਂ ਨਹੀਂ ਪੈਣ ਦੇਣਗੇ। ਇਸ ਕਰਕੇ ਬਹੁਤ ਚਿੰਤਾ ਵਾਲੀ, ਇਹ ਚਿੰਤਾ ਵਾਲੀ ਚੋਣ ਹੈ। ਇਹ ਇਹ ਵੋਟਾਂ ਜਿਹੜੀਆਂ ਨੇ ਚਿੰਤਾ, ਸੀਰੀਅਸ, ਗੰਭੀਰਤਾ ਵਾਲੀਆਂ ਨੇ। ਦੇਸ਼ ਬਚਾਉਣ ਵਾਸਤੇ ਇੱਕ ਸੌ ਚਾਲੀ ਕਰੋੜ ਲੋਕਾਂ ਨੂੰ ਬਾਹਰ ਨਿਕਲਣਾ ਪਊਗਾ, ਨਹੀਂ ਤਾਂ ਤਾਨਾਸ਼ਾਹੀ ਹੋ ਜੂਗੀ ਇੱਥੇ। ਜਿਹਨੂੰ ਮਰਜ਼ੀ ਚੱਕ ਕੇ ਅੰਦਰ ਕਰ ਦੋ। ਅਰਵਿੰਦ ਕੇਜਰੀਵਾਲ ਜੀ ਨੂੰ ਪਤਾ ਨਹੀਂ ਕਿਹੜਾ ਦੋਸ਼ ਲਾ ਕੇ ਚੱਕ ਕੇ ਅੰਦਰ ਕਰਤਾ, ਕੋਈ ਸੁਣਵਾਈ ਨਹੀਂ। ਜਿੱਥੇ ਜਾਂਦੇ ਹੋ ਚਾਹੇ ਉਹਨੂੰ ਸੰਜੇ ਸਿੰਘ ਨੂੰ ਅੰਦਰ ਕਰਤਾ, ਮਨੀਸ਼ ਸਿਸੋਦੀਆ ਨੂੰ ਅੰਦਰ ਕਰਤਾ, ਮੈਨੂੰ ਮੈਨੂੰ ਗਵਰਨਰ ਤੰਗ ਕਰੀ ਜਾਂਦਾ ਰਹਿੰਦਾ, ਆਹ ਨਹੀਂ ਕਰ ਸਕਦਾ ਤੂੰ, ਆਹ ਨਹੀਂ ਕਰ ਸਕਦਾ। ਇਹ ਕਦੇ ਯੂਪੀ ਦੇ ਗਵਰਨਰ ਨੇ ਯੋਗੀ ਨੂੰ ਕਿਉਂ ਨਹੀਂ ਚਿੱਠੀ ਲਿਖੀ? ਕਦੇ ਗੁਜਰਾਤ ਦੇ ਗਵਰਨਰ ਨੇ ਗੁਜਰਾਤ ਦੇ ਮੁੱਖ ਮੰਤਰੀ ਨੂੰ ਕਿਉਂ ਨਹੀਂ ਚਿੱਠੀ ਲਿਖੀ? ਇਹ ਸਿਰਫ ਚਿੱਠੀਆਂ ਭਗਵੰਤ ਮਾਨ ਨੂੰ, ਮਮਤਾ ਬੈਨਰਜੀ ਨੂੰ, ਜਾਂ ਫਿਰ ਸਟਾਲਿਨ ਨੂੰ ਜਾਂ ਵਿਜੇਨ ਨੂੰ। ਇਹ ਇੱਕ ਪਾਸੜ ਕੰਮ ਹੈ। ਬਈ ਦੇਖੋ, ਪੰਜਾਬ ਹਮੇਸ਼ਾ ਲੀਡ ਕਰਦਾ ਰਿਹਾ, ਚਾਹੇ ਆਜ਼ਾਦੀ ਦਾ ਲਹਿਰ ਹੋਵੇ, ਚਾਹੇ ਖੇਤੀ ਹਰਾ ਇਨਕਲਾਬ ਹੋਵੇ, ਪੰਜਾਬ ਲੀਡ ਕਰਦਾ ਰਿਹਾ। ਔਰ ਪੰਜਾਬ 'ਚ ਜਿਹੜੀ ਸੋਸ਼ਲ ਭਾਈਚਾਰਾ, ਜਿਹੜਾ ਸਾਡਾ ਭਾਈਚਾਰਾ ਹੈ, ਉਹ ਇੰਨਾ ਸਟਰੋਂਗ ਹੈ ਕਿ ਉਹ ਤੇ ਏ ਕੇ ਸੰਤਾਲੀ ਵੀ ਚੱਲੀਆਂ, ਉਹ ਤੇ ਬੰਬ ਵੀ ਫਟੇ, ਪਰ ਅਸੀਂ ਆਪਣਾ ਭਾਈਚਾਰਾ ਟੁੱਟਣ ਨਹੀਂ ਦਿੱਤਾ। ਇਹ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਅਸੀਂ ਆਪਣੀਆਂ ਅਸੀਂ ਆਪਣੀਆਂ ਸੰਗਰਾਂਦਾਂ, ਅਸੀਂ ਆਪਣੀਆਂ ਈਦਾਂ, ਅਸੀਂ ਆਪਣੀਆਂ ਰਾਮਨੌਮੀਆਂ, ਅਸੀਂ ਆਪਣੇ ਗੁਰਪੁਰਬ, ਅਸੀਂ ਆਪਣੀਆਂ ਹਨੂਮਾਨ ਜਯੰਤੀਆਂ ਇਕੱਠੇ ਮਨਾਉਂਦੇ ਹਾਂ। ਅਸੀਂ ਬਹੁਤ ਜ਼ਿਆਦਾ ਇਸ ਮਾਮਲੇ 'ਚ ਇੱਕ ਦੂਜੇ ਦੇ ਨਾਲ ਹੁੰਨੇ ਆ। ਇਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਹੈ।
ਸੁਣ ਸੁਣ ਲਿਓ ਥੋੜਾ। ਇਹਨਾਂ ਨੇ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਆਪਾਂ ਟੁੱਟਣ ਨਹੀਂ ਦੇਣਾ ਇਹ ਭਾਈਚਾਰਾ। ਮੈਂ ਹਮੇਸ਼ਾ ਕਹਿਣਾ ਕਿ ਪੰਜਾਬ ਦੀ ਧਰਤੀ ਬਹੁਤ ਉਪਜਾਊ ਹੈ, ਜਿਹੜਾ ਮਰਜ਼ੀ ਬੀਜ ਇੱਥੇ ਬੀਜ ਦੋ ਉੱਗ ਜਾਂਦਾ, ਪਰ ਨਫ਼ਰਤ ਦਾ ਬੀਜ ਨਹੀਂ ਇੱਥੇ ਉੱਗਦਾ। ਸਾਨੂੰ ਆਪਸ ਚ ਲੜਾਉਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਅਸੀਂ ਲੜ ਕੇ ਦੇਖ ਲਿਆ। ਤੁਸੀਂ ਤੁਸੀਂ ਆਜ਼ਾਦੀ ਲੈਣ ਵੇਲੇ ਨੱਬੇ ਪਰਸੈਂਟ ਕੁਰਬਾਨੀਆਂ ਪੰਜਾਬੀਆਂ ਦੀਆਂ, ਸ਼ਹੀਦ ਆਜ਼ਮ ਭਗਤ ਸਿੰਘ ਤੋਂ ਲੈ ਕੇ ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ, ਮਦਨ ਲਾਲ ਢੀਂਗਰਾ, ਕਰਤਾਰ ਸਿੰਘ ਸਰਾਭਾ, ਕੁਰਬਾਨੀਆਂ ਸਾਡੇ ਬਜ਼ੁਰਗਾਂ ਨੇ, ਪੁਰਖਿਆਂ ਨੇ ਦਿੱਤੀਆਂ, ਦੇਸ਼ ਲੈ ਕੇ ਦਿੱਤਾ ਪ੍ਰਧਾਨ ਮੰਤਰੀ ਬਣ ਕੇ। ਤੇ ਤੁਸੀਂ ਭਗਤ ਸਿੰਘ ਹੋਰਾਂ ਦੀਆਂ ਝਾਕੀਆਂ ਛੱਬੀ ਛੱਬੀ ਜਨਵਰੀ ਦੀ ਪਰੇਡ ਚੋਂ ਕੱਢਤੀਆਂ। ਕਹਿੰਦੇ ਭਗਤ ਸਿੰਘ ਰਿਜੈਕਟਡ। ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ ਕੌਣ ਨੇ ਇਹ? ਇਹਨਾਂ ਇਹਨਾਂ ਨੇ ਕੋਈ ਆਜ਼ਾਦੀ 'ਚ ਹਿੱਸਾ ਪਾਇਆ? ਜਦੋਂ ਆਜ਼ਾਦੀ ਦਾ ਬਟਵਾਰਾ ਹੋਇਆ, ਦਸ ਲੱਖ ਬੰਦਾ ਮਰਿਆ। ਕੌਣ ਮਰਿਆ? ਆਪਾਂ, ਆਪਣੇ ਨਾਨੇ ਨਾਨੀਆਂ, ਆਪਣੇ ਦਾਦੇ ਦਾਦੀਆਂ। ਉਹ ਉਹਨਾਂ ਉਹਨਾਂ ਨੇ ਸਾਨੂੰ ਤਾਂ ਆਜ਼ਾਦੀ ਬਹੁਤ ਮਹਿੰਗੀ ਪਈ ਹੈ। ਇਹਨਾਂ ਨੂੰ ਕੀ ਪਤਾ ਆਜ਼ਾਦੀ ਕੀ ਹੁੰਦੀ ਹੈ? ਅੱਜ ਵੀ ਬਾਰਡਰ ਤੇ ਸਾਡੇ ਮੁੰਡੇ ਖੜੇ ਆਜ਼ਾਦੀ ਨੂੰ ਕਾਇਮ ਰੱਖਣ ਵਾਸਤੇ, ਤੇ ਇਹ ਕਹਿੰਦੇ ਅਸੀਂ ਤੁਹਾਡੀਆਂ ਝਾਕੀਆਂ ਨਹੀਂ ਕੱਢਦੇ ਛੱਬੀ ਨਵੰਬਰ ਨੂੰ। ਕੋਈ ਗੱਲ ਨਹੀਂ, ਲੋਕ ਤੁਹਾਡੀ ਝਾਕੀ ਕੱਢਣਗੇ ਇਸ ਵਾਰ। ਲੋਕ ਬਹੁਤ ਗੁੱਸੇ 'ਚ ਬੈਠੇ ਨੇ, ਮੈਨੂੰ ਪਤਾ। ਮੈਂ ਰੋਜ਼ ਪਬਲਿਕ 'ਚ ਹੀ ਰਹਿਣਾ। ਆਹ ਜੋਸ਼ ਜਿਹੜਾ ਇਹ ਮੈਂ ਸਤਾਰਾਂ 'ਚ ਵੀ ਦੇਖਿਆ ਹੋਇਆ, ਇਹ ਮੈਂ ਉੱਨੀ 'ਚ ਵੀ ਦੇਖਿਆ ਹੋਇਆ, ਇਹ ਮੈਂ ਬਾਈ 'ਚ ਵੀ ਦੇਖਿਆ ਹੋਇਆ, ਤੇ ਆ ਮੈਂ ਚੌਵੀ 'ਚ ਵੀ ਦੇਖ ਰਿਹਾ। ਤੁਸੀਂ ਰਿਜ਼ਲਟ ਤੇਰਾਂ ਜ਼ੀਰੋ, ਤੇਰਾਂ ਜ਼ੀਰੋ, ਪ੍ਰਮਾਤਮਾ ਕਰੇ। ਆਪਾਂ ਮਿਹਨਤ ਕਰਨੀ ਹੈ, ਜਿੰਨਾ ਚਿਰ ਰੀਬਨ 'ਚ ਨਹੀਂ ਵੱਜਦੇ ਓਨਾ ਚਿਰ ਪਿੱਛੇ ਮੁੜ ਕੇ ਨਹੀਂ ਦੇਖਣਾ। ਨੰਬਰ ਦੋ, ਮੇਰੀ ਬੇਨਤੀ ਹੈ ਸਾਰੇ ਭਮੱਕੜਾਂ ਨੂੰ, ਸਾਰੇ ਮੇਰੇ ਪਿਆਰ ਕਰਨ ਵਾਲਿਆਂ ਨੂੰ, ਕਿਸੇ ਨੂੰ ਸੋਸ਼ਲ ਮੀਡੀਆ ਤੇ ਵੀ ਜਾਂ ਵੈਸੇ ਵੀ ਮੰਦੀ ਭਾਸ਼ਾ ਦਾ ਪ੍ਰਯੋਗ ਨਹੀਂ ਕਰਨਾ। ਉਹ ਤਾਂ ਲੜਨ ਨੂੰ ਫਿਰਦੇ ਆ, ਉਹ ਤਾਂ ਕਹਿੰਦੇ ਲੜਾਈ ਹੋ ਜਾਏ ਇਹਨਾਂ ਨਾਲ। ਜਿਹੜਾ ਜਦੋਂ ਦੋ ਪਹਿਲਵਾਨ ਘੁਲਦੇ ਆ, ਕੁਸ਼ਤੀ ਹੁੰਦੀ ਹੈ, ਤਾਂ ਜਿਹੜਾ ਮਾੜਾ ਹੁੰਦਾ ਉਹਦਾ ਹੋਰ ਤਾਂ ਕੋਈ ਬਸ ਨਹੀਂ ਚੱਲਦਾ, ਦੰਦੀਆਂ ਵੱਢਣ ਲੱਗ ਜਾਂਦਾ ਐਵੇਂ। ਇਹ ਤਾਂ ਦੰਦੀਆਂ ਦੁੰਦੀਆਂ ਤੇ ਆ ਗਏ ਹੁਣ। ਇਹ ਇਹ ਕਹਿੰਦੇ ਕੀ ਕਰੀਏ ਹੁਣ ਇਹਨਾਂ ਦਾ? ਮਹਾਰਾਜ ਉਮੀਦਵਾਰ ਨਹੀਂ ਲੱਭ ਰਹੇ। ਮੇਰਾ ਇੱਕ ਦੋਸਤ ਹੈ, ਉਹ ਕਹਿੰਦਾ ਸਾਡੇ ਪਿੰਡ ਦਾ ਇੱਕ ਬਹੁਤ ਵੱਡਾ ਜਥੇਦਾਰ ਹੈ ਅਕਾਲੀ ਦਲ ਦਾ, ਕਹਿੰਦਾ ਟਿਕਟ ਵਾਸਤੇ ਦੇਖ ਲਾ ਵੀਰੇ ਹਰ ਰੋਜ਼ ਸਵੇਰੇ ਜਾ ਕੇ ਗੁਰਦੁਆਰੇ ਅਰਦਾਸ ਕਰਦਾ। ਮੈਂ ਕਿਹਾ ਟਿਕਟ ਮਿਲ ਜੂ ਉਹਨੂੰ? ਕਹਿੰਦਾ ਟਿਕਟ ਲੈਣ ਵਾਸਤੇ ਥੋੜੀ ਅਰਦਾਸ ਕਰਦਾ, ਇਹ ਅਰਦਾਸ ਕਰਦਾ ਕਿਤੇ ਮੈਨੂੰ ਅਕਾਲੀ ਦਲ ਦੀ ਟਿਕਟ ਨਾ ਮਿਲ ਜੇ, ਮੈਂ ਕਿਹੜੇ ਮੂੰਹ ਨਾਲ ਜਾਊਂਗਾ ਲੋਕਾਂ 'ਚ। ਹਾਂ, ਕਾਂਗਰਸੀਆਂ ਦਾ ਇਹ ਹਾਲ ਹੈ ਕਿ ਉਹਨਾਂ ਨੇ ਕਾਂਗਰਸ ਦੇ ਵੱਡੇ ਲੀਡਰ ਨੇ ਦਰਵਾਜ਼ੇ ਬੰਦ ਕਰ ਲਏ, ਥੱਲੇ ਜਿਹੜੀ ਜਗ੍ਹਾ ਥੋੜੀ ਜਿਹੀ ਬਿਲਡ ਜੀ ਹੁੰਦੀ ਹੈ ਉੱਥੇ ਵੀ ਕੱਪੜਾ ਲਾਤਾ, ਕਹਿੰਦੇ ਕਾਂਗਰਸ ਵਾਲੇ ਥੱਲੋਂ ਵੀ ਨਾ ਟਿਕਟ ਸਿੱਟ ਜਾਣ ਸਾਡੇ ਘਰੇ। ਉਹਨਾਂ ਦਾ ਵੀ ਇਹੀ ਹਾਲ ਹੈ। ਇਲੈਕਸ਼ਨ ਸਿਰ ਤੇ ਆਈ ਪਈ ਹੈ। ਸਾਡੇ ਸਾਡੇ ਕੈਂਡੀਡੇਟ ਤਾਂ ਸਾਰੇ ਤੇਰਾਂ ਦੇ ਤੇਰਾਂ ਦੋ ਦੋ ਗੇੜੇ ਲਾ ਵੀ ਚੁੱਕੇ ਨੇ, ਉਹਨਾਂ ਦੇ ਹਜੇ ਟਿਕਟਾਂ ਹੀ ਨਹੀਂ ਫਾਈਨਲ ਹੋਈਆਂ। ਕਾਰਨ ਬੰਦਾ ਨਹੀਂ ਲੱਭ ਰਿਹਾ ਜੀ ਮੂਹਰੋਂ ਕੋਈ ਲੜਨ ਵਾਸਤੇ। ਆਹ ਹਾਲਤ ਹੋਈ ਪਈ ਹੈ। ਸੋ ਵੀਰੋ, ਸੱਚ ਬੋਲਣ ਵਾਲਾ ਬੰਦਾ ਮੈਂ, ਪੈਸੇ ਕਮਾਉਣ ਵਾਲੇ ਕੰਮ ਮੈਂ ਛੱਡ ਕੇ ਆਇਆ ਬਾਈ, ਇੱਕੋ ਹੀ ਕਮਾਉਣੀ ਹੈ, ਇੱਜ਼ਤ ਕਮਾਉਣੀ ਹੈ। ਮੈਂ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਉਣਾ, ਕਿਸੇ ਬੱਸਾਂ ਦੀ ਕੰਪਨੀ 'ਚ ਹਿੱਸਾ ਨਹੀਂ ਪਾਉਣਾ, ਕਿਸੇ ਢਾਬਿਆਂ 'ਚ ਹਿੱਸਾ ਨਹੀਂ ਪਾਉਣਾ। ਮੈਂ ਸਿਰਫ ਹਿੱਸਾ ਪਾਉਣਾ ਤਾਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ।
ਮੈਂ ਚਾਹੁੰਦਾ ਮੈਂ ਮੈਂ ਚਾਹੁੰਦਾ ਬਹੁਤ ਫੇਮਸ ਕਲਾਕਾਰ ਸੀ ਮੈਂ, ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ। ਕਰੋੜਾਂ ਰੁਪਏ ਮੈਂ ਕਮਾ ਸਕਦਾ ਸੀ, ਮੈਨੂੰ ਕੋਈ ਲੋੜ ਸੀ ਇਹਨਾਂ ਨਾਲ ਮੱਥਾ ਲਾਉਣ ਦੀ? ਘਰ ਵੀ ਅਰਵਿੰਦ ਕੇਜਰੀਵਾਲ ਦੀ ਚਾਹੁੰਦੇ ਤਾਂ ਉਹ ਇਨਕਮ ਟੈਕਸ ਦੇ ਕਮਿਸ਼ਨਰ ਸੀ, ਉਹਨਾਂ ਦੀ ਧਰਮ ਪਤਨੀ ਵੀ ਇਨਕਮ ਟੈਕਸ ਦੀ ਕਮਿਸ਼ਨਰ, ਦੋਨੋਂ ਜੀ ਜਿੰਨਾ ਮਰਜ਼ੀ ਕਮਾ ਲੈਂਦੇ। ਕੀ ਲੋੜ ਸੀ ਵੀ ਆ ਜੇਲ੍ਹਾਂ ਜਾਣ ਦੀ? ਕੀ ਲੋੜ ਸੀ ਵੀ ਉਹ ਸ਼ੂਗਰ ਦਾ ਮਰੀਜ਼ ਹੈ ਤੇ ਉਹਨੂੰ ਉਹਨੂੰ ਇਨਸੂਲਿਨ ਵੀ ਨਹੀਂ ਦਿੰਦੇ, ਉਹਨੂੰ ਟੀਕਾ ਨਹੀਂ ਲਾਉਣ ਦਿੰਦੇ? ਇਹ ਇਹ ਕੀ ਲੋੜ ਸੀ ਅਰਵਿੰਦ ਕੇਜਰੀਵਾਲ ਨੂੰ? ਕਾਰਨ ਤੁਹਾਡਾ ਪਿਆਰ। ਜਦੋਂ ਤੁਹਾਡਾ ਪਿਆਰ ਮਿਲਦਾ, ਸਾਡੀਆਂ ਥਕਾਵਟਾਂ ਲਹਿ ਜਾਂਦੀਆਂ ਨੇ, ਸਾਡੀ ਥਕਾਵਟ ਲਹਿ ਜਾਂਦੀ ਹੈ। ਮੈਨੂੰ ਕੋਈ ਪੱਤਰਕਾਰ ਕਹਿੰਦਾ, "ਆਪ ਇਤਨਾ करते हो काम दिन रात, तो आप थकते नहीं है?" ਮੈਂ ਕਿਹਾ, ਥੱਕ ਤਾਂ ਜ਼ਰੂਰ ਜਾਣਾ, ਜਦੋਂ ਮੂਹਰੋਂ ਲੋਕਾਂ ਦਾ ਪਿਆਰ ਤੇ ਐ ਪਿਆਰ ਭਰੀਆਂ ਜਦੋਂ ਸਾਨੂੰ ਹਵਾਵਾਂ ਆਉਂਦੀਆਂ ਨੇ ਮੁਹੱਬਤ ਵਾਲੀਆਂ, ਤਾਂ ਫਿਰ ਸਾਰਾ ਥਕੇਵਾਂ ਲਹਿ ਜਾਂਦਾ ਜੀ, ਫਿਰ ਸਾਰਾ ਥਕੇਵਾਂ। हुकूमत वो करते हैं, हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਸੋ ਆਓ ਆਪਾਂ ਇਕੱਠੇ ਹੋ ਕੇ। ਵੀਹ ਸਕਿੰਟ ਹੋਰ ਚਾਹੀਦੇ, ਵੀਹ ਸਕਿੰਟ ਹੋਰ ਚਾਹੀਦੇ, ਲਓ ਚੁੱਪ।
ਮਾਨਾ ਤੇਰੀ ਸੋਚ ਤੇ, ਮਾਨਾ ਤੇਰੀ ਸੋਚ ਤੇ, ਮਾਨਾ ਤੇਰੀ ਸੋਚ ਤੇ।
ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਥੋੜਾ ਜਿਹਾ ਉੱਚੀ ਆਵਾਜ਼ ਕਰੋ। ਜਿਹੜੇ ਪਹਿਲਾਂ ਪਾਰਟੀ ਨਾਲ ਤੇ ਤੁਹਾਡੇ ਮੁਹੱਬਤ ਨਾਲ ਗਦਾਰੀ ਕਰ ਗਏ।